ਸਾਹਿਬ ਭਾਈ ਮਰਦਾਨਾ ਜੀ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ, ਵਧੀਆ ਢੰਗ ਦੇ ਨਾਲ ਰਬਾਬ ਵਜਾਉਂਦੇ ਨੇ ਤੇ ਜਿਸ ਵੀ ਸਭਾ ਦੇ ਵਿੱਚ, ਜਿਸ ਵੀ ਸਥਾਨ ਤੇ, ਜਿਸ ਵੀ ਜਗ੍ਹਾ ਤੇ ਉਹਨਾਂ ਨੇ ਰਬਾਬ ਵਜਾਈ ਹੈ ਤੇ ਆਪਣੀ ਰਬਾਬ ਦਾ ਉਹਨਾਂ ਨੇ ਲੋਕਾਂ ਦੇ ਦਿਲਾਂ ਤੇ ਅਸਰ ਪਾਇਆ ਹੈ। ਜਦੋਂ ਆਪਣੀਆਂ ਉਂਗਲਾਂ ਤੰਦੀਆਂ ਤੇ ਲਾਉਂਦੇ ਨੇ, ਲੋਕ ਆਪਣੇ ਆਪ ਹੀ ਉਹਨਾਂ ਵੱਲ ਖਿੱਚੇ ਆਉਂਦੇ ਨੇ। ਭਲੀ ਰਬਾਬ ਵਜਾ ਰਹੇ ਨੇ, ਚੰਗੀ ਸੋਹਣੀ ਰਬਾਬ ਵਜਾ ਰਹੇ ਨੇ। ਤੇ ਦੂਸਰੀ ਜਗ੍ਹਾ ਤੇ ਭਾਈ ਗੁਰਦਾਸ ਸਾਹਿਬ ਜੀ ਕਹਿ ਰਹੇ ਨੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿਹੜੇ ਆਪ ਅਕਾਲ ਦਾ ਰੂਪ ਹਨ, ਪਰਮਾਤਮਾ ਦਾ ਰੂਪ ਹਨ, ਤੇ ਨਾਲ ਉਹਨਾਂ ਦੇ ਉਹਨਾਂ ਦੇ ਸਾਥੀ ਹਨ, ਸੰਗੀ ਹਨ ਭਾਈ ਸਾਹਿਬ ਭਾਈ ਮਰਦਾਨਾ ਜੀ, ਜਿਹੜਾ ਹਮੇਸ਼ਾ ਹੀ ਉਹਨਾਂ ਦਾ ਸੰਗ ਕਰਦੇ ਨੇ, ਉਹਨਾਂ ਦੇ ਨਾਲ ਰਹਿੰਦੇ ਨੇ। ਤਲਵੰਡੀ ਦੇ ਵਿੱਚ ਭਾਈ ਸਾਹਿਬ ਭਾਈ ਮਰਦਾਨਾ ਜੀ ਦਾ ਜਨਮ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਤੋਂ ਦਸ ਸਾਲ ਵੱਡੇ ਸਨ। ਉਦੋਂ ਨਾਮ ਸੀ ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਨਨਕਾਣਾ ਸਾਹਿਬ ਹੈ। ਔਰ ਨਾਲ ਹੀ ਉਹਨਾਂ ਦੇ ਜੀਵਨ ਦੀ ਇਹ Itihaasvichar ਮਿਲਦੀ ਹੈ ਸਾਨੂੰ ਕਿ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਜਿਵੇਂ ਉਹਨਾਂ ਦੇ ਪੁਰਖੇ ਵੱਡੇ ਵਡੇਰੇ ਗਾਇਆ ਕਰਦੇ ਸਨ, ਹੂ ਬਹੂ ਉੱਦਾਂ ਹੀ ਉਹ ਗਾਇਆ ਕਰਦੇ ਸਨ। ਗਾਉਣਾ ਉਹਨਾਂ ਦੀ ਇੱਕ ਕਲਾ ਸੀ, ਪਰ ਉਹਦੇ ਨਾਲ ਹੀ ਇਹਨਾਂ ਦੇ ਵਿੱਚ ਇੱਕ ਬਹੁਤ ਹੀ ਪਿਆਰੀ ਖੂਬੀ ਹੈ, ਇਹਨਾਂ ਦੇ ਵਿੱਚ ਗੁਣ ਹੈ, ਉਹ ਹੈ ਰਬਾਬ ਵਜਾਉਣ ਦਾ। ਇਤਿਹਾਸਕਾਰ ਇਹ ਗੱਲ ਲਿਖਦੇ ਨੇ ਕਿ ਆਮ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੁੰਦਾ ਤੇ ਇਹਨਾਂ ਦੇ ਖਾਨਦਾਨ ਨੂੰ ਸੱਦਾ ਦੇਣ ਵਾਸਤੇ ਭੇਜਿਆ ਜਾਂਦਾ ਸੀ, ਕਿਉਂਕਿ ਜਾਤ ਦੇ ਮਿਰਾਸੀ ਸਨ। ਤੇ ਸੁਭਾਵਿਕ ਹੈ ਉਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਪਿੱਛੇ ਆਪਾਂ ਜਦੋਂ ਝਾਤ ਮਾਰਦੇ ਹਾਂ, ਆਮ ਹੀ ਜਦੋਂ ਟੈਲੀਫੋਨ ਨਹੀਂ ਸਨ ਤੇ ਉਦੋਂ ਅਸੀਂ ਵੀ ਲਾਗੀਆਂ ਨੂੰ ਭੇਜਿਆ ਕਰਦੇ ਸਨ ਸੱਦਾ ਦੇਣ ਵਾਸਤੇ। ਉਹਨਾਂ ਨੂੰ ਕਹਿਣਾ ਕਿ ਜਾਓ ਸੱਦਾ ਦੇ ਕੇ ਆਓ। ਦੂਰ ਦੁਰੇਡੇ ਰਿਸ਼ਤੇਦਾਰੀਆਂ ਦੇ ਵਿੱਚ ਉਹਨਾਂ ਨੇ ਸੱਦਾ ਦੇਣ ਜਾਣਾ, ਜੋ ਵੀ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ ਉਹਦੇ ਬਾਬਤ ਉਹਨਾਂ ਨੇ ਇਤਲਾਹ ਕਰਨੀ, ਜਾਣਕਾਰੀ ਦੇਣੀ।
ਹੁਣ ਤੇ ਥੋੜ੍ਹੇ ਜਿਹੇ ਸਾਧਨ ਆ ਗਏ ਨੇ, ਲੋਕ ਜਿਹੜਾ ਸੱਦਾ ਦੇਣ ਵਾਲਾ ਹੁੰਦਾ ਹੈ ਉਹ ਬੱਸ ਤੇ ਚਲੇ ਜਾਣਾ, ਕਿਸੇ ਹੋਰ ਵਹੀਕਲ ਤੇ ਚਲੇ ਜਾਣਾ, ਇੱਕ ਦਿਨ ਦੇ ਵਿੱਚ ਹੀ ਆਉਣ ਜਾਣ ਕਰ ਲੈਂਦਾ ਸੀ। ਪਰ ਥੋੜ੍ਹਾ ਜਿਹਾ ਪਿਛਲੇਰੇ ਸਮੇਂ ਤੇ ਝਾਤ ਮਾਰੀਏ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਮੇਂ ਤੇ, ਤੇ ਉਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਇਹ ਪੈਦਲ ਹੀ ਚੱਲਿਆ ਕਰਦੇ ਸਨ, ਤੁਰ ਕੇ ਜਾਣਾ। ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਪੁਰਖੇ ਰਾਏ ਬੁਲਾਰ ਦੇ ਖਾਨਦਾਨ ਦੇ ਨਿੱਜੀ ਤੌਰ ਤੇ ਇਹ ਮਿਰਾਸੀ ਹਨ, ਉਹਨਾਂ ਦੇ ਲਾਗੀ ਸਨ, ਤੇ ਦੂਸਰੇ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਘਰ ਦੇ ਬੇਦੀ ਕੁਲ ਦੇ ਇਹ ਨਿੱਜੀ ਤੌਰ ਤੇ ਇੱਕ ਇਹ ਮਿਰਾਸੀ ਸਨ। ਇਤਿਹਾਸਕਾਰ ਕਹਿੰਦੇ ਨੇ ਕਿ ਜਦੋਂ ਇਹਨਾਂ ਦੇ ਪੁਰਖੇ ਵੱਡੇ ਵਡੇਰੇ, ਇਹਨਾਂ ਤੋਂ ਵੀ ਪਹਿਲਾਂ ਦੀ ਗੱਲ, ਜਦੋਂ ਲਾਗ ਦੇਣ ਵਾਸਤੇ ਦਿੰਦੇ ਜਾਂਦੇ ਸਨ, ਸੱਦਾ ਦੇਣ ਵਾਸਤੇ ਜਾਇਆ ਕਰਦੇ, ਤੇ ਰਾਹ ਦੇ ਵਿੱਚ ਇਕੱਲੇ ਹੁੰਦੇ, ਕਈ ਡਰ ਲੱਗਦੇ ਸਨ, ਕਈ ਤਰੀਕਿਆਂ ਦੇ ਮਨ ਦੇ ਵਿੱਚ ਤੌਖਲੇ ਆਉਂਦੇ ਸਨ, ਤੇ ਉਦੋਂ ਉਹਨਾਂ ਰਸਤੇ ਦੇ ਵਿੱਚ ਜਾਣਾ ਤੇ ਉੱਚੀ ਉੱਚੀ ਗਾਉਣਾ ਗਾਉਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਉਹਨਾਂ ਦੇ ਇਹ ਆਦਤ ਬਣ ਗਈ, ਜਿਹਨ ਦੇ ਵਿੱਚ ਆ ਗਿਆ ਕਿ ਜਦੋਂ ਉਹ ਰਾਹ ਦੇ ਵਿੱਚ ਜਾਂਦੇ ਨੇ, ਗਾਉਂਦੇ ਨੇ, ਉੱਚੀ ਉੱਚੀ ਗਾਉਂਦੇ ਨੇ। ਗਾਉਣ ਦੇ ਨਾਲ ਨਾਲ ਆਪਣੀਆਂ ਉਹਨਾਂ ਨੇ ਕੁਝ ਘਾੜਤਾਂ ਘੜ ਲਈਆਂ, ਗੀਤ ਘੜ ਲਏ, ਉਹਨਾਂ ਨੂੰ ਉਹਨਾਂ ਨੇ ਗਾਉਣਾ ਸ਼ੁਰੂ ਕਰ ਦਿੱਤਾ। ਸਮਾਂ ਆਇਆ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਹੁੰਦਾ ਸੀ, ਉਦੋਂ ਉਹ ਗਾਇਆ ਕਰਦੇ ਸਨ। ਉਹਨਾਂ ਦੀ ਉਸਤਤ ਕਰਨੀ, ਵਡਿਆਈ ਕਰਨੀ ਤੇ ਚਾਰ ਪੈਸੇ ਉਹਨਾਂ ਨੂੰ ਉਹਦੇ ਬਾਬਤ ਮਿਲਿਆ ਕਰਦੇ ਸਨ। ਸੋ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਘਰ ਦੇ ਵਿੱਚ ਵੀ ਇਹ ਪਿਰਤ ਹੈ, ਗਾਉਂਦੇ ਸਾਰੇ ਨੇ, ਸਾਰੇ ਗਾਉਂਦੇ ਨੇ, ਖੁਸ਼ਾਮਦ ਕਰਦੇ ਨੇ, ਲੋਕਾਂ ਦੀ ਵਡਿਆਈ ਕਰਦੇ ਨੇ, ਪਰ ਬਾਬਾ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਕੋਲ ਇੱਕ ਖੂਬੀ ਹੈ ਰਬਾਬ ਦੀ, ਉਹ ਰਬਾਬ ਵਜਾਉਣਾ ਵੀ ਜਾਣਦੇ ਹਨ। ਜਦੋਂ ਪਹਿਲੀ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹਨਾਂ ਦੀ ਵੱਜਦੀ ਹੋਈ ਰਬਾਬ ਸੁਣੀ ਹੈ ਤੇ ਹਜ਼ੂਰ ਕੋਲੇ ਬੈਠੇ ਨੇ, ਸਮਝਾਇਆ ਹੈ, ਦੱਸਿਆ ਹੈ ਕਿ ਪਿਆਰਿਆ ਤੂੰ ਰਬਾਬ ਤੇ ਵਜਾਉਣਾ ਹੈ, ਪਰ ਲੋਕਾਂ ਦੀ ਖੁਸ਼ਾਮਦ ਵਾਸਤੇ, ਲੋਕਾਂ ਦੀ ਵਡਿਆਈ ਕਰਨ ਵਾਸਤੇ। ਚੰਗਾ ਹੋਵੇ ਕਿ ਤੂੰ ਉਸ ਅੱਲਾਹ ਤਾਲਾ ਵਾਸਤੇ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਦਿਆਂ ਹੋਇਆਂ, ਉਹਦੇ ਗੁਣ ਗਾਉਂਦਿਆਂ ਹੋਇਆਂ, ਉਹਦੀ ਵਡਿਆਈ ਕਰਦਿਆਂ ਹੋਇਆਂ ਰਬਾਬ ਗਾਵੇਂ, ਰਬਾਬ ਨੂੰ ਵਜਾਵੇਂ ਤੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਿਆਂ ਹੋਇਆਂ ਉਹਦੇ ਤੇ ਵੱਜਣੀ ਚਾਹੀਦੀ ਹੈ। ਤੇਰੀ ਵਜਾਈ ਹੋਈ ਰਬਾਬ ਨਾ ਸਫਲ ਹੋ ਜਾਵੇਗੀ, ਤੰਦੀਆਂ ਤੇ ਜਿਹੜੀਆਂ ਉਂਗਲੀਆਂ ਮਾਰਦਾ ਸਫਲ ਹੋ ਜਾਣਗੀਆਂ। ਭਾਈ ਮਰਦਾਨਾ ਜੀ ਨੇ ਸਾਰੀ ਗੱਲ ਧਿਆਨ ਦੇ ਕੇ ਸੁਣੀ ਹੈ। ਹੁਣ ਇਹ ਹਜ਼ੂਰ ਦਾ ਸਾਥੀ ਬਣਿਆ ਹੈ ਤੇ ਹਜ਼ੂਰ ਇਹਨੂੰ ਭਾਈ ਸਾਹਿਬ ਕਿਹਾ ਕਰਦੇ ਸਨ।
ਸੁਲਤਾਨਪੁਰ ਲੋਧੀ ਜਦੋਂ ਹਜ਼ੂਰ ਗਏ ਨੇ ਆਪਣੀ ਭੈਣ ਦੇ ਕੋਲ, ਉਥੇ ਉਹਨਾਂ ਨੇ ਜਾ ਕਰਕੇ ਕਾਰੋਬਾਰ ਚਲਾਉਣਾ ਸ਼ੁਰੂ ਕਰ ਦਿੱਤਾ ਹੈ। ਤੇ ਪਿੱਛੇ ਭਾਈ ਸਾਹਿਬ ਭਾਈ ਮਰਦਾਨਾ ਜੀ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਹੀ ਸਨ। ਕਾਫੀ ਦਿਨ ਇਦਾਂ ਹੀ ਲੰਘ ਗਏ। ਆਪਣੇ ਪਿਆਰੇ ਸੰਗੀ, ਪਿਆਰੇ ਗੁਰੂ, ਪਿਆਰੇ ਮਿੱਤਰ ਦੀ ਬਾਰ-ਬਾਰ ਯਾਦ ਆ ਰਹੀ ਹੈ, ਜਿਹਦੇ ਕੋਲ ਬੈਠ ਕਰਕੇ ਰੱਬ ਦੀ ਵਡਿਆਈ ਕਰਨੀ ਤੇ ਨਾਲ ਰਬਾਬ ਵਜਾਇਆ ਕਰਦੇ ਸਨ। ਅੱਜ ਧੂਹ ਪੈ ਰਹੀ ਹੈ। ਮਨ ਦੇ ਵਿੱਚ ਖਿਆਲ ਆਇਆ ਕਿ ਚੱਲ ਮਨਾ ਆਪਣੇ ਪਿਆਰੇ ਕੋਲੇ ਚੱਲਦੇ ਹਾਂ। ਤਿਆਰੀ ਕੀਤੀ ਹੈ ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਸੁਲਤਾਨਪੁਰ ਪਹੁੰਚ ਗਏ ਨੇ। ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ, ਦਗ ਦਗ ਹੋ ਗਏ ਨੇ, ਤਨ ਮਨ ਨਿਹਾਲ ਹੋ ਗਿਆ ਹੈ ਦਰਸ਼ਨ ਕਰਕੇ, ਕਿਉਂਕਿ ਇੱਕ ਵਿਛੋੜਾ ਪੈ ਚੁੱਕਾ ਹੈ, ਗੁਰੂ ਤੋਂ ਦੂਰ ਸੀ, ਅੱਜ ਮਿਲਿਆ ਹੈ ਤੇ ਚਿਹਰੇ ਤੇ ਇੱਕ ਨਵੀਂ ਰੂਹਾਨੀਅਤ ਹੈ, ਚਿਹਰੇ ਤੇ ਮੁਸਕਰਾਹਟ ਹੈ, ਖੁਸ਼ੀ ਹੈ ਤੇ ਗੁਰੂ ਪਾਤਸ਼ਾਹ ਜੀ ਨੇ ਬੜਾ ਪਿਆਰ ਦਿੱਤਾ ਹੈ, ਬੜੀਆਂ ਅਸੀਸਾਂ ਦਿੱਤੀਆਂ ਨੇ ਇਹਨੂੰ। ਸੁਲਤਾਨਪੁਰ ਤੇ ਹੀ ਹਜ਼ੂਰ ਪ੍ਰਚਾਰ ਫੇਰੀ ਦੀ ਆਰੰਭਤਾ ਕਰ ਰਹੇ ਸਨ। ਹਜ਼ੂਰ ਇੱਧਰ ਤਿਆਰੀ ਕਰ ਰਹੇ ਨੇ ਤੇ ਨਾਲ ਹੁਣ ਇਹਨਾਂ ਦਾ ਸਾਥੀ ਭਾਈ ਮਰਦਾਨਾ ਵੀ ਇਹਨਾਂ ਦੇ ਕੋਲ ਆ ਗਿਆ ਹੈ। ਜਿੰਨੀਆਂ ਵੀ ਦਿਲ ਦੀਆਂ ਵਿਚਾਰਾਂ ਸਨ ਸਾਰੀਆਂ ਭਾਈ ਮਰਦਾਨਾ ਜੀ ਨੇ ਬਿਆਨ ਕਰ ਦਿੱਤੀਆਂ। ਹਜ਼ੂਰ ਕਹਿੰਦੇ, ਸੱਜਣਾ ਤੂੰ ਆ ਗਿਆ, ਚੰਗੀ ਗੱਲ ਹੈ, ਜਾਂ ਇੱਦਾਂ ਕਰ ਭਾਈ ਫਰੰਦੇ ਦੇ ਕੋਲ ਜਾ, ਆ ਪੈਸੇ ਲੈ ਤੇ ਪੈਸੇ ਦੇ ਕਰਕੇ ਤੂੰ ਰਬਾਬ ਲੈ ਕੇ ਆਉਣੀ ਹੈ ਉਹਦੇ ਤੋਂ। ਹਜ਼ੂਰ ਨੇ ਆਪਣੀ ਵੱਡੀ ਭੈਣ ਭੈਣ ਨਾਨਕੀ ਤੋਂ ਉਹ ਪੈਸੇ ਲਏ ਸਨ। ਪੈਸੇ ਭਾਈ ਮਰਦਾਨਾ ਜੀ ਨੂੰ ਦੇ ਦਿੱਤੇ ਨੇ। ਭਾਈ ਮਰਦਾਨਾ ਜੀ ਨੇ ਪੈਸੇ ਲਏ ਨੇ ਤੇ ਭਾਈ ਫਰੰਦੇ ਦੇ ਕੋਲੇ ਪਹੁੰਚ ਗਏ ਨੇ। ਭਾਈ ਫਰੰਦਾ ਜੀ ਨੂੰ ਜਾ ਕੇ ਕਹਿੰਦੇ ਰਬਾਬ ਲੈਣੀ ਹੈ। ਕਹਿੰਦੇ ਕਿਹੜੀ ਰਬਾਬ ਲੈਣੀ ਹੈ ਜੀ? ਕਹਿੰਦੇ ਉਹ ਰਬਾਬ ਲੈਣੀ ਹੈ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪ ਤੁਹਾਡੇ ਤੋਂ ਤਿਆਰ ਕਰਵਾਈ ਹੈ, ਆਪ ਜਿਹੜੀ ਤਿਆਰ ਕਰਵਾਈ ਹੈ ਉਹ ਰਬਾਬ ਲੈਣੀ ਹੈ। ਕਹਿੰਦੇ ਕੁਝ ਲੈ ਕੇ ਆਇਆ ਹੈ? ਕਹਿੰਦੇ ਹਾਂ ਮੈਂ ਲੈ ਕੇ ਆਇਆ ਹਾਂ, ਮੇਰੇ ਕੋਲ ਪੈਸੇ ਹਨ। ਕਹਿੰਦੇ ਤੈਨੂੰ ਪਤਾ ਇਹਦੀ ਰਬਾਬ ਦੀ ਕੀਮਤ ਬਹੁਤ ਹੈ। ਭਾਈ ਮਰਦਾਨਾ ਜੀ ਕਹਿੰਦੇ ਕਿੰਨੀ ਕੁ ਕੀਮਤ ਹੈ? ਕਹਿੰਦੇ ਇਹਦੀ ਬਹੁਤ ਕੀਮਤ ਹੈ। ਕਹਿੰਦੇ ਅਸੀਂ ਜਾਣਦੇ ਹਾਂ ਮਰਾਸੀਆਂ ਖਾਨਦਾਨ ਦੇ, ਸਾਨੂੰ ਪਤਾ ਰਬਾਬ ਕਿੰਨੇ ਕੁ ਦੀ ਆਉਂਦੀ ਹੈ, ਕਿੰਨੇ ਕੁ ਪੈਸਿਆਂ ਦੀ ਆਉਂਦੀ ਹੈ, ਪਰ ਤੂੰ ਕੀ ਅਲੱਗ ਤੋਂ ਰਬਾਬ ਬਣਾਈ ਹੈ? ਕਹਿੰਦੇ ਮੈਂ ਅਲੱਗ ਤੋਂ ਬਣਾਈ ਹੈ। ਕਹਿੰਦੇ ਫਿਰ ਵੀ ਦੂਸਰੀਆਂ ਰਬਾਬਾਂ ਦੇ ਨਾਲੋਂ ਦੋ ਗੁਣਾ, ਤਿੰਨ ਗੁਣਾ, ਚਾਰ ਗੁਣਾ ਕਿੰਨੇ ਕੁ ਵੱਧ ਪੈਸੇ ਨੇ? ਉਹ ਕਹਿੰਦੇ ਇਹਦੀ ਕੀਮਤ ਬਹੁਤ ਹੈ, ਤੂੰ ਨਹੀਂ ਦੇ ਸਕਦਾ, ਜਾਂ ਚਲਾ ਜਾ। ਕਹਿੰਦੇ ਇੱਦਾਂ ਨਹੀਂ ਹੋ ਸਕਦਾ ਕਿ ਮੈਂ ਨਹੀਂ ਉਹਦੀ ਕੀਮਤ ਦੇ ਸਕਦਾ, ਫਿਰ ਵੀ ਤੂੰ ਮੈਨੂੰ ਦੱਸ ਕਿ ਕਿੰਨੀ ਕੀਮਤ ਹੈ। ਕਹਿੰਦੇ ਜੇ ਕੀਮਤ ਸੁਣਨੀ ਹੈ ਨਾ ਸੱਜਣਾ ਬੈਠ। ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਕੋਲ ਬਿਠਾਇਆ ਹੈ ਭਾਈ ਫਰੰਦਾ ਜੀ ਦੇ। ਭਾਈ ਫਰੰਦਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਿੱਖ ਸਨ। ਜਿਹੜੀ ਪੁਰਾਤਨ ਚੱਲਦੀ ਆ ਰਹੀ ਰਬਾਬ ਹੈ ਨਾ, ਉਸੇ ਰਬਾਬ ਦੇ ਵਿੱਚ ਕੁਝ ਸੁਧਾਰ ਕੀਤਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ, ਕੁਝ ਉਹਦੇ ਵਿੱਚ ਸੁਧਾਰ ਕੀਤਾ ਹੈ ਤੇ ਇੱਕ ਨਵੀਂ ਰੂਪ ਦੀ ਰਬਾਬ ਤਿਆਰ ਕਰਵਾਈ ਹੈ, ਜਿਹੜੀ ਅੱਜ ਵੀ ਅਸੀਂ ਜਿਹਦੇ ਦਰਸ਼ਨ ਕਰਦੇ ਹਾਂ, ਦੇਖਦੇ ਹਾਂ। ਉਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਭਾਈ ਫਰੰਦੇ ਤੋਂ ਤਿਆਰ ਕਰਵਾਈ ਹੈ। ਆਪਾਂ ਨਾਨਕਸ਼ਾਹੀ ਰਬਾਬ ਵੀ ਉਹਨੂੰ ਕਹਿੰਦੇ ਹਾਂ। ਇਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਖੁਦ ਆਪ ਤਿਆਰ ਕਰਵਾਈ ਹੈ। ਪਹਿਲੀ ਜੇ ਰਬਾਬ ਦੇਖਣੀ ਹੋਵੇ ਤੇ ਆਪਾਂ ਆਮ ਗੂਗਲ ਤੇ ਸਰਚ ਕਰਕੇ ਦੇਖ ਸਕਦੇ ਹਾਂ, ਪਤਾ ਲੱਗ ਜਾਵੇਗਾ। ਪਰ ਹੁਣ ਵਾਲੀ ਜਿਹੜੀ ਰਬਾਬ ਹੈ, ਉਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਤਿਆਰ ਕਰਵਾਈ ਸੀ, ਜਿਹਨੂੰ ਅਸੀਂ ਨਾਨਕਸ਼ਾਹੀ ਰਬਾਬ ਕਹਿੰਦੇ ਹਾਂ। ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਕੋਲ ਬਿਠਾ ਲਿਆ, ਕਹਿੰਦੇ ਸੱਜਣਾ ਦੇਖ, ਇਹਦੀ ਕੀਮਤ ਬਹੁਤ ਹੈ, ਤੂੰ ਨਹੀਂ ਦੇ ਸਕਦਾ। ਭਾਈ ਮਰਦਾਨਾ ਜੀ ਕਹਿੰਦੇ ਅੱਜ ਮੈਂ ਕੀਮਤ ਦਵਾਂਗਾ ਤੇ ਦੇ ਕੇ ਤੇਤੋਂ ਰਬਾਬ ਲੈ ਕੇ ਜਾਵਾਂਗਾ, ਤੂੰ ਕੀਮਤ ਦੱਸ। ਕਹਿੰਦੇ ਕੀਮਤ ਇਹ ਹੈ, ਤੂੰ ਜਾਤ ਦਾ ਮਿਰਾਸੀ ਹੈ, ਮੈਨੂੰ ਪਤਾ ਹੈ, ਤੇ ਤੁਹਾਡਾ ਕੀ ਹੈ ਕਿ ਤੁਸੀਂ ਆਮ ਲੋਕਾਂ ਦੇ ਘਰਾਂ ਦੇ ਵਿੱਚ ਜਾ ਕਰਕੇ ਖੁਸ਼ੀ ਦੇ ਟਾਈਮ ਤੇ ਉਹਨਾਂ ਦੇ ਸੋ ਜਿਹੜੇ ਗੀਤ ਗਾਉਂਦੇ ਹੋ, ਉਹਨਾਂ ਦੇ ਸੋਹਿਲੇ ਗਾਉਂਦੇ ਹੋ, ਉਹਨਾਂ ਦੀਆਂ ਖੁਸ਼ਾਮਦਾਂ ਕਰਦੇ ਹੋ, ਉਹਨਾਂ ਦੀ ਵਡਿਆਈ ਕਰਦੇ ਹੋ, ਉਹਨਾਂ ਦੀ ਉਸਤਤ ਕਰਦੇ ਹੋ। ਉਸਤਤ ਕਰਕੇ, ਵਡਿਆਈ ਕਰਕੇ, ਲੋਕਾਂ ਦੀ ਖੁਸ਼ਾਮਦ ਕਰਕੇ ਤੁਸੀਂ ਪੈਸੇ ਇਕੱਠੇ ਕਰਦੇ ਹੋ। ਇਹ ਤੁਹਾਡੀ ਆਦਤ ਹੈ, ਤੁਹਾਡਾ ਕਾਰੋਬਾਰ ਵੀ ਹੈ, ਰੋਜ਼ ਵੀ ਹੈ ਤੁਹਾਡਾ। ਕਹਿੰਦੇ ਬਿਲਕੁਲ। ਕਹਿੰਦੇ ਮੇਰੀ ਇਹੀ ਬੇਨਤੀ ਹੈ ਕਿ ਤੂੰ ਆਹ ਰਬਾਬ ਜਦੋਂ ਵੀ ਵਜਾਵੇਂ ਤੇ ਇਹ ਰੱਬ ਦੀ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਂਦਿਆਂ ਹੋਇਆਂ ਵੱਜਣੀ ਚਾਹੀਦੀ ਹੈ, ਨਾ ਕਿ ਕਿਸੇ ਬੰਦੇ ਦੀ ਵਡਿਆਈ ਕਰਦਿਆਂ ਹੋਇਆਂ। ਜਿੰਨਾ ਟਾਈਮ ਵੀ ਤੂੰ ਇਹ ਰਬਾਬ ਵਜਾਉਣੀ ਹੈ, ਉਹ ਟਾਈਮ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਬੈਠ ਕਰਕੇ ਵਜਾਵੇਂ। ਤੇ ਵਜਾਵੇਂ ਕਦੋਂ? ਜਦੋਂ ਗੁਰਬਾਣੀ ਪੜ੍ਹੀ ਜਾਵੇ, ਗੁਰਬਾਣੀ ਬੋਲੀ ਜਾਵੇ। ਜੇ ਤੂੰ ਇਕੱਲੇ ਨੇ ਵੀ ਕਦੇ ਇਹ ਰਬਾਬ ਨੂੰ ਵਜਾਉਣਾ ਹੋਵੇ ਨਾ, ਤੇ ਯਾਦ ਰੱਖੀ ਸੱਜਣਾ, ਅਕਾਲ ਪੁਰਖ ਵਾਹਿਗੁਰੂ ਦੇ ਜਿਹੜੇ ਰੱਬੀ ਬੋਲ ਨੇ ਉਹਨਾਂ ਨੂੰ ਗਾ ਕਰਕੇ ਤੇ ਫਿਰ ਇਹਨੂੰ ਵਜਾਵੀਂ। ਲੋਕਾਂ ਦੀ ਵਡਿਆਈ ਕਰਦਿਆਂ, ਲੋਕਾਂ ਦੀ ਖੁਸ਼ਾਮਦ ਕਰਦਿਆਂ ਨਾ ਵਜਾਈ ਇਹਨੂੰ। ਇਹ ਰਬਾਬ ਵੱਜੇ ਤੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਿਆਂ ਵੱਜੇ। ਇਹ ਸੰਗੀਤ ਦੀਆਂ ਧੁਨਾਂ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਿਆਂ ਹੋਇਆਂ ਵੱਜਣੀਆਂ ਚਾਹੀਦੀਆਂ ਨੇ। ਭਾਈ ਮਰਦਾਨਾ ਜੀ ਨੇ ਹੱਥ ਜੋੜੇ, ਕਹਿੰਦੇ ਭਾਈ ਸਾਹਿਬ ਮੈਂ ਆਪਣਾ ਘਰ ਬਾਰ ਛੱਡਿਆ ਹੈ ਗੁਰੂ ਖਾਤਰ, ਮੈਂ ਆਪਣੇ ਪਰਿਵਾਰ ਨੂੰ ਛੱਡ ਕੇ ਆਇਆ ਹਾਂ, ਆਪਣੇ ਤਨ ਦੀ ਪਰਵਾਹ ਨਹੀਂ ਹੈ, ਮੈਂ ਗੁਰੂ ਦੇ ਲੇਖੇ ਆਪਣੀ ਜ਼ਿੰਦਗੀ ਲਾ ਦਿੱਤੀ ਹੈ। ਤੇ ਤੁਸੀਂ ਅੱਜ ਜਿਹੜੀ ਆਹ ਗੱਲ ਕਹੀ ਹੈ, ਇਹਨੂੰ ਮੈਂ ਹਮੇਸ਼ਾ ਪੱਲੇ ਬੰਨ੍ਹ ਕੇ ਰੱਖਾਂਗਾ। ਜਦੋਂ ਵੀ ਇਹ ਰਬਾਬ ਦੀਆਂ ਤੰਦੀਆਂ ਵੱਜਣਗੀਆਂ ਤੇ ਉਹ ਗੁਰਬਾਣੀ ਦੇ ਬੋਲਾਂ ਦੇ ਅਨੁਸਾਰ ਵੱਜਣਗੀਆਂ, ਨਹੀਂ ਤੇ ਇਹ ਰਬਾਬ ਨਹੀਂ ਵੱਜੇਗੀ। ਇਹ ਮੈਂ ਤੁਹਾਨੂੰ ਵਾਅਦਾ ਕਰਦਾ ਹਾਂ। ਭਾਈ ਸਾਹਿਬ ਜੀ ਨੇ ਰਬਾਬ ਲਈ ਹੈ ਤੇ ਆ ਗਏ ਨੇ ਸੁਲਤਾਨਪੁਰ। ਹਜ਼ੂਰ ਇੱਥੋਂ ਹੀ ਪ੍ਰਚਾਰ ਦੌਰੇ ਆਰੰਭ ਕਰਦੇ ਨੇ। ਚਾਰ ਪ੍ਰਚਾਰ ਦੌਰੇ ਹੋਏ ਨੇ ਤੇ ਹਰੇਕ ਪ੍ਰਚਾਰ ਦੌਰੇ ਦੇ ਵਿੱਚ ਭਾਈ ਸਾਹਿਬ ਭਾਈ ਮਰਦਾਨਾ ਜੀ ਨਾਲ ਨੇ। ਕਈ ਵਾਰ ਇਤਿਹਾਸ ਦੇ ਵਿੱਚ ਜ਼ਿਕਰ ਆਇਆ ਹੈ ਕਿ ਹਜ਼ੂਰ ਕਈ ਵਾਰ ਆਈ ਹੋਈ ਸੰਗਤ ਨੂੰ ਕਹਿੰਦੇ ਸਨ ਕਿ ਤੁਹਾਨੂੰ ਹੁਣ ਉਪਦੇਸ਼ ਭਾਈ ਸਾਹਿਬ ਭਾਈ ਮਰਦਾਨਾ ਜੀ ਕਰਨਗੇ, ਤੇ ਕਈਆਂ ਨੂੰ ਉਪਦੇਸ਼ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਕੀਤਾ ਹੈ। ਲੰਬੇਰਾ ਸਮਾਂ ਸੰਤਾਲੀ ਸਾਲ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਨਾਲ ਭਾਈ ਮਰਦਾਨਾ ਜੀ ਨੇ ਬਸਰ ਕੀਤੇ ਨੇ, ਬਤੀਤ ਕੀਤੇ ਨੇ। ਰੱਬੀ ਗੀਤ ਗਾਉਂਦਿਆਂ ਹੋਇਆਂ, ਇਲਾਹੀ ਗੁਰਬਾਣੀ ਗਾਉਂਦਿਆਂ ਹੋਇਆਂ, ਇਲਾਹੀ ਗੁਰਬਾਣੀ ਦੀਆਂ ਧੁਨਾਂ ਦੇ ਨਾਲ ਰਬਾਬ ਵਜਾਉਂਦਿਆਂ ਹੋਇਆਂ ਉਹਨਾਂ ਨੇ ਬਸਰ ਕੀਤੇ ਹਨ, ਉਹਨਾਂ ਨੇ ਆਪਣਾ ਜੀਵਨ ਬਤੀਤ ਕਰ ਦਿੱਤਾ। ਪਰ ਜਦੋਂ ਅੱਜ ਸਾਡੇ ਬਹੁਤੇ ਬੁਲਾਰੇ ਜਦੋਂ ਭਾਈ ਸਾਹਿਬ ਭਾਈ ਮਰਦਾਨਾ ਜੀ ਦੀ ਸ਼ਖਸੀਅਤ ਬਾਰੇ ਬਿਆਨ ਕਰਦੇ ਨੇ ਨਾ, ਉਹ ਭਾਈ ਸਾਹਿਬ ਜੀ ਨੂੰ ਡਰਿਆ ਹੋਇਆ, ਡਰਪੋਕ, ਬੁਝਦਿਲ ਸਾਬਤ ਕਰਦੇ ਨੇ ਕਿ ਉਹ ਤੇ ਬੜਾ ਡਰਪੋਕ ਸੀ, ਬੜਾ ਡਰਿਆ ਹੋਇਆ ਸੀ, ਹਰ ਵੇਲੇ ਡਰਦਾ ਰਹਿੰਦਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹੈ ਤੇ ਡਰਿਆ ਰਹਿੰਦਾ, ਡਰਪੋਕ ਸੀ। ਭੁੱਖੜ ਜਿਹਾ ਬਿਆਨ ਕੀਤਾ ਕਿ ਹਰ ਵੇਲੇ ਖਾਣ ਬਾਬਤ ਹੀ ਗੱਲਾਂ ਕਰਦਾ ਰਹਿੰਦਾ ਕਿ ਆਹ ਲੈ ਦਿਓ, ਉਹ ਦੇ ਦਿਓ, ਆਹ ਕਰ ਦਿਓ, ਉਹ ਕਰ ਦਿਓ, ਇੱਦਾਂ ਦੀਆਂ ਗੱਲਾਂ ਕਰਦਾ। ਹੁਣ ਸੁਭਾਵਿਕ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ ਜਿਹੜਾ ਸਾਥੀ ਹੋਵੇਗਾ, ਨਾਲ ਰਹਿਣ ਵਾਲਾ ਹੋਵੇਗਾ, ਕੀ ਉਹਦੇ ਅੰਦਰ ਹਜ਼ੂਰ ਦਾ ਇੱਕ ਅੱਧਾ ਗੁਣ ਵੀ ਨਾ ਆਇਆ ਹੋਵੇਗਾ? ਅਗਲੇਰੀ ਵਿਚਾਰ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਦਾ ਸੰਗ ਕੀਤਾ ਹੈ, ਨਾਲ ਲਿਆ ਹੈ ਉਹਨਾਂ ਨੂੰ ਆਪਣੇ, ਤੇ ਹਜ਼ੂਰ ਨੇ ਸਮੁੱਚੇ ਜੀਵਨ ਨੂੰ ਘੋਖਿਆ ਹੈ ਉਹਨਾਂ ਦੇ ਨੂੰ, ਤੇ ਗੁਰਬਾਣੀ ਦੇ ਵਿੱਚ ਉਹਨਾਂ ਦੇ ਬਾਬਤ ਗੁਰਬਾਣੀ ਦੇ ਬੋਲ ਵੀ ਅੰਕਿਤ ਕਰ ਦਿੱਤੇ ਨੇ। ਹਜ਼ੂਰ ਨੇ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਸੰਬੋਧਨ ਕੀਤਾ ਹੈ ਤੇ ਉਹਨਾਂ ਦੇ ਬਾਬਤ ਗੁਰਬਾਣੀ ਦੇ ਵਿੱਚ ਬੋਲ ਅੰਕਿਤ ਕੀਤੇ ਨੇ। ਇੰਨਾ ਹੀ ਨਹੀਂ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਦੋ ਵਾਰ ਭਾਈ ਮਰਦਾਨਾ ਜੀ ਦਾ ਜ਼ਿਕਰ ਕੀਤਾ, ਜਿਵੇਂ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ। ਭਲਾ ਰਬਾਬ ਵਜਾਇਂਦਾ ਮਜਲਸ ਮਰਦਾਨਾ ਮੀਰਾਸੀ, ਕਿ ਭਲੀ ਰਬਾਬ ਵਜਾਉਂਦਾ, ਉਹਨਾਂ ਦੀ ਉਸਤਤ ਕੀਤੀ ਗਈ ਹੈ। ਤੇ ਦੂਸਰੀ ਜਗ੍ਹਾ ਤੇ ਕਹਿ ਦਿੱਤਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਹੁਣ ਆਮ ਬੰਦਾ ਤੇ ਨਹੀਂ ਨਾ ਹੋਵੇਗਾ, ਅਸੀਂ ਆਪਣੇ ਵਰਗਾ ਬਣਾ ਲਿਆ ਕਿ ਸ਼ਾਇਦ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਤੇ ਭੁੱਖ ਹੀ ਲੱਗਦੀ ਹੋਵੇਗੀ, ਹਰ ਵੇਲੇ ਗੁਰੂ ਸਾਹਿਬ ਨੂੰ ਕਹਿ ਦੇਣਾ ਕਿ ਗੁਰੂ ਸਾਹਿਬ ਭੁੱਖ ਲੱਗੀ ਹੈ, ਗੁਰੂ ਸਾਹਿਬ ਮੈਨੂੰ ਭੁੱਖ ਲੱਗ ਗਈ ਹੈ, ਗੁਰੂ ਸਾਹਿਬ ਭੁੱਖ ਲੱਗ ਗਈ ਹੈ। ਰਾਵਾਂ ਦੇ ਵਿੱਚ, ਜੰਗਲਾਂ ਬੀਆਬਾਨ ਦੇ ਵਿੱਚ ਲੰਘਦਿਆਂ ਹੋਇਆਂ ਡਰਪੋਕ ਦਿਖਾਇਆ ਕਿ ਉੱਥੇ ਵੀ ਡਰ ਗਿਆ, ਉੱਥੇ ਵੀ ਡਰ ਗਿਆ। ਭਾਈ ਸਾਹਿਬ ਦੀ ਇੱਦਾਂ ਦੀ ਸ਼ਖਸੀਅਤ ਨਹੀਂ ਸੀ, ਇੱਦਾਂ ਦੀ ਸ਼ਖਸੀਅਤ ਨਹੀਂ ਸੀ। ਅਸੀਂ ਇਹ ਗੱਲਾਂ ਕਹਿ ਕੇ ਨਾ ਗੁਰੂ ਨਾਨਕ ਮਹਾਰਾਜ ਜੀ ਦੀ ਸ਼ਖਸੀਅਤ ਤੇ ਉਂਗਲ ਕਰ ਰਹੇ ਹਾਂ ਕਿ ਸ਼ਾਇਦ ਗੁਰੂ ਸਾਹਿਬ ਜੀ ਦੀ ਚੋਣ ਹੀ ਗਲਤ ਸੀ। ਨਹੀਂ, ਭਾਈ ਸਾਹਿਬ ਭਾਈ ਮਰਦਾਨਾ ਜੀ, ਜਿਨ੍ਹਾਂ ਨੇ ਸੰਤਾਲੀ ਸਾਲ ਆਪ ਗੁਰੂ ਦਾ ਸੰਗ ਕੀਤਾ ਹੋਵੇ ਤੇ ਗੁਰੂ ਦਾ ਸੰਗ ਕਰਦਿਆਂ ਕਰਦਿਆਂ ਉਹ ਗੁਰੂ ਦਾ ਰੂਪ ਬਣ ਗਏ ਸਨ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਉਹ ਗੁਰੂ ਦਾ ਰੂਪ ਬਣ ਚੁੱਕੇ ਸਨ, ਇਸੇ ਕਰਕੇ ਹਜ਼ੂਰ ਦਾ ਸੰਗ ਕੀਤਾ ਹੈ। ਹਰ ਥਾਂ ਤੇ ਗਏ ਨੇ, ਹਰ ਜਗ੍ਹਾ ਤੇ ਗਏ ਨੇ। ਪੰਦਰਾਂ ਸੌ ਚੌਂਤੀ ਸਨ ਨੂੰ ਕਰਤਾਰਪੁਰ ਵਸ ਚੁੱਕਾ ਹੈ, ਜਿਹੜਾ ਪਾਕਿਸਤਾਨ ਦੇ ਵਿੱਚ ਅੱਜ ਵੀ ਸੁਭਾਇਮਾਨ ਹੈ। ਪੰਜਾਬ ਇੰਡੀਆ ਵਾਲਾ ਨਹੀਂ, ਪਾਕਿਸਤਾਨ ਵਾਲਾ। ਅਚਾਨਕ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਹਜ਼ੂਰ ਨੇ ਕੋਲ ਬਿਠਾਇਆ ਹੈ ਔਰ ਵਿਚਾਰਾਂ ਚੱਲਦੀਆਂ ਨੇ। ਹਜ਼ੂਰ ਕਹਿਣ ਲੱਗੇ, ਭਾਈ ਸਾਹਿਬ ਜੀ, ਤੁਸੀਂ ਬਹੁਤ ਲੰਬੇਰਾ ਸਮਾਂ ਸਾਡਾ ਸਾਥ ਦਿੱਤਾ ਹੈ, ਅਕਾਲ ਪੁਰਖ ਵਾਹਿਗੁਰੂ ਦੀ ਵਿਚਾਰ ਸੰਸਾਰ ਤੱਕ ਪਹੁੰਚਾਈ ਹੈ, ਘਰ ਘਰ ਤੱਕ ਪਹੁੰਚਾ ਦਿੱਤੀ ਹੈ। ਤੁਸੀਂ ਹਰ ਸਮੇਂ ਔਖੇ ਟਾਈਮ ਤੇ ਸੌਖੇ ਟਾਈਮ ਤੇ ਸਾਡਾ ਸਾਥ ਦਿੱਤਾ, ਸੰਗ ਨਿਭਾਇਆ ਹੈ ਤੇ ਅੱਜ ਵਕਤ ਆਇਆ ਹੈ, ਤੁਹਾਡਾ ਉਹ ਸਮਾਂ ਨੇੜੇ ਆ ਰਿਹਾ ਹੈ। ਦੱਸੋ ਤੁਸੀਂ ਕੀ ਚਾਹੁੰਦੇ ਹੋ, ਕੁਝ ਮੰਗਣਾ ਹੈ ਗੁਰੂ ਤੋਂ? ਅਸੀਂ ਤੇ ਉਂਗਲਾਂ ਕਰਦੇ ਰਹਿ ਗਏ ਕਿ ਭਾਈ ਸਾਹਿਬ ਜੀ ਭੁੱਖੜ ਸਨ, ਪਰ ਭਾਈ ਸਾਹਿਬ ਜੀ ਕੀ ਕਹਿੰਦੇ ਗੁਰੂ ਸਾਹਿਬ ਜੀ ਨੂੰ, ਗੁਰੂ ਸਾਹਿਬ ਕੁਝ ਵੀ ਨਹੀਂ ਚਾਹੀਦਾ, ਤੇਰਾ ਦਿੱਤਾ ਹੋਇਆ ਸਾਰਾ ਕੁਝ ਹੈ, ਰੱਜੇ ਹੋਏਗਾ। ਜਿੰਨੇ ਤੁਹਾਡੇ ਨਾਲ ਸੰਤਾਲੀ ਸਾਲ ਜੀਵਨ ਦੇ ਬਤੀਤ ਕੀਤੇ ਹੋਣ, ਉਹ ਭੁੱਖਾ ਕਿਵੇਂ ਰਹਿ ਸਕਦਾ ਹੈ? ਉਹਦੀਆਂ ਤੇ ਤੁਸੀਂ ਜਨਮਾਂ ਜਨਮਾਂਤਰਾਂ ਦੀਆਂ ਪਿਆਸਾਂ ਬੁਝਾ ਕੇ ਰੱਖ ਦਿੱਤੀਆਂ, ਉਹਦੇ ਤੇ ਕੁੱਲਾਂ ਦਾ ਉਧਾਰ ਕਰਕੇ ਰੱਖ ਦਿੱਤਾ ਹੈ, ਉਹ ਪਿਆਸਾ ਕਿਵੇਂ ਰਹਿ ਸਕਦਾ? ਕਹਿੰਦੇ ਫਿਰ ਵੀ ਕੁਝ ਮੰਗੋ। ਕਹਿੰਦੇ ਕੁਝ ਵੀ ਨਹੀਂ ਚਾਹੀਦਾ। ਕਹਿੰਦੇ ਫਿਰ ਹਜ਼ੂਰ ਕਹਿੰਦੇ ਇੱਕ ਕੰਮ ਕਰਦੇ ਹਾਂ, ਤੁਸੀਂ ਬੜਾ ਲੰਮਾ ਸਮਾਂ ਸਾਡੇ ਨਾਲ ਨਿਭਾਇਆ ਹੈ, ਕਿਉਂ ਨਾ ਆਪਾਂ ਕਰਤਾਰਪੁਰ ਦੇ ਵਿੱਚ ਤੁਹਾਡੀ ਇੱਕ ਮਟੀ ਬਣਾ ਦਈਏ, ਕਬਰ ਬਣਾ ਦਈਏ, ਲੋਕ ਤੁਹਾਨੂੰ ਪੂਜਣਗੇ, ਯਾਦ ਕਰਨਗੇ। ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਹੱਥ ਜੋੜੇ, ਮੁਆਫੀ ਮੰਗੀ, ਹਜ਼ੂਰ ਗੁਸਤਾਖੀ ਮਾਫ ਕਰਨਾ। ਕਹਿੰਦੇ ਸਾਰੀ ਉਮਰ ਮੈਂ ਤੁਹਾਡੇ ਨਾਲ ਰਿਹਾ ਹਾਂ ਤੇ ਤੁਸੀਂ ਲੋਕਾਂ ਨੂੰ ਕਬਰਾਂ ਦੇ ਵਿੱਚੋਂ ਬਾਹਰ ਕੱਢਿਆ ਹੈ। ਜਿਹੜੇ ਲੋਕ ਕਬਰਾਂ ਤੇ ਮੱਥੇ ਟੇਕਦੇ ਸਨ, ਕਬਰਾਂ ਨੂੰ ਪੂਜਦੇ ਸਨ, ਤੁਸੀਂ ਤੇ ਉਹਨਾਂ ਨੂੰ ਹਟਾਇਆ ਹੈ, ਅੱਜ ਮੇਰੀ ਕਿਵੇਂ ਕਬਰ? ਕਹਿੰਦੇ ਮੈਨੂੰ ਪਤਾ ਤੁਸੀਂ ਮਜ਼ਾਕ ਕਰ ਰਹੇ। ਹਜ਼ੂਰ ਹੱਸ ਪਏ ਨੇ, ਕਹਿੰਦੇ ਸੱਚਮੁੱਚ ਭਾਈ ਸਾਹਿਬ ਜੀ ਅਸੀਂ ਮਜ਼ਾਕ ਕਰ ਰਹੇ ਹਾਂ, ਸਾਨੂੰ ਪਤਾ ਹੈ ਕਿ ਤੁਹਾਡੀ ਸ਼ਖਸੀਅਤ ਕੀ ਹੈ, ਤੁਸੀਂ ਅਸਲੀਅਤ ਦੇ ਵਿੱਚ ਕੀ ਹੋ। ਜਾਓ ਅਸੀਂ ਬਚਨ ਕਰਦੇ ਹਾਂ ਕਿ ਜਿਵੇਂ ਤੁਹਾਡਾ ਉਧਾਰ ਹੋਇਆ ਹੈ, ਤੁਹਾਡੀਆਂ ਕੁਲਾਂ ਦਾ ਵੀ ਉਧਾਰ ਹੋਵੇਗਾ। ਅਕਾਲ ਪੁਰਖ ਵਾਹਿਗੁਰੂ ਤੁਹਾਡੇ ਘਰ ਦੇ ਵਿੱਚ ਕੋਈ ਵੀ ਤੋਟ ਨਹੀਂ ਆਉਣ ਦੇਵੇਗਾ। ਹਮੇਸ਼ਾ ਗੁਰਬਾਣੀ ਦਾ ਆਨੰਦ ਲਿਓ ਜੀ, ਆਪਣੇ ਪਰਿਵਾਰ ਨੂੰ ਇਹ ਬਚਨ ਕਹਿ ਦਿਓ, ਹਮੇਸ਼ਾ ਗੁਰਬਾਣੀ ਨੂੰ ਪੜ੍ਹਿਓ, ਗੁਰਬਾਣੀ ਦੇ ਅਨੁਸਾਰ ਜ਼ਿੰਦਗੀ ਬਤੀਤ ਕਰਿਓ। ਗੁਰਬਾਣੀ ਤੋਂ ਬਿਨਾਂ ਕੁਝ ਵੀ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਦਾ ਟੇਕ ਰੱਖਣਾ ਹੈ। ਆਪਣੇ ਪਰਿਵਾਰ ਨੂੰ ਕਹਿ ਦਿਓ, ਜਿਵੇਂ ਤੁਸੀਂ ਸਿੱਖੀ ਨੂੰ ਨਿਭਾਇਆ ਹੈ, ਕੇਸ ਸਾਬਤ ਸੂਰਤ ਹੋ, ਇਦਾਂ ਹੀ ਤੁਹਾਡੇ ਪਰਿਵਾਰ ਦੇ ਮੈਂਬਰ ਆਪਣੇ ਕੇਸਾਂ ਦੀ ਸੰਭਾਲ ਕਰਨ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨ। ਔਰ ਮੈਂ ਬਚਨ ਕਰਦਾ ਹਾਂ, ਫਿਰ ਸਮਾਪਤੀ ਕਰਦੇ ਹਾਂ। ਗੁਰੂ ਸਾਹਿਬ ਜੀ ਨੇ ਜਿਹੜੇ ਬਚਨ ਕੀਤੇ ਨੇ, ਉਹ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਪਰਿਵਾਰ ਨੇ ਨਿਭਾਏ ਨੇ। ਉਹਦਾ ਸਭ ਤੋਂ ਵੱਡਾ ਸਬੂਤ ਮਿਲਦਾ ਸਾਨੂੰ ਇਹ ਕਿ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਪੜਪੋਤਰੇ ਨੇ ਦੋ। ਆਪਾਂ ਕਈ ਵਾਰ ਵਿਚਾਰ ਕੀਤੀ ਹੈ, ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ। ਭਾਈ ਬਲਵੰਡ ਜੀ ਤੇ ਭਾਈ ਸੱਤਾ ਜੀ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਪੜਪੋਤਰੇ ਨੇ, ਤੇ ਉਹ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲ ਬੈਠ ਕਰਕੇ ਗੁਰਬਾਣੀ ਨੂੰ ਗਾਇਨ ਕਰਦੇ ਨੇ, ਗੁਰਬਾਣੀ ਗਾਉਂਦੇ ਨੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਕੀਰਤਨ ਕੀਤਾ ਜਾਂਦਾ। ਕੀਰਤਨ ਕੌਣ ਕਰ ਰਹੇ ਨੇ? ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ। ਇਹ ਕੌਣ ਨੇ? ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਪੜਪੋਤਰੇ, ਭਾਈ ਬੰਨੂ ਤੇ ਭਾਊ ਭਾਈ ਸਾਲੂ ਜੀ ਦੇ ਇਹ ਪੁੱਤਰ ਸਨ। ਇਹਨਾਂ ਦੀ ਇਹ ਪੀੜ੍ਹੀ ਚੱਲ ਰਹੀ ਹੈ। ਭਾਈ ਮਰਦਾਨਾ ਜੀ ਨੇ ਜਿਹੜੇ ਬਚਨ ਕੀਤੇ ਸਨ ਹਜ਼ੂਰ ਨੇ ਨਾਲ, ਉਹ ਇਹਨਾਂ ਨੇ ਸੰਪੂਰਨ ਕੀਤੇ ਨੇ, ਤੋੜ ਚੜਾਏ ਨੇ। ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਅੱਜ ਦੇ ਦਿਨ ਪੰਦਰਾਂ ਸੌ ਚੌਂਤੀ ਸਨ ਨੂੰ ਕਰਤਾਰਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਅਕਾਲ ਚਲਾਣਾ ਕਰਦੇ ਨੇ। ਕਈ ਇਤਿਹਾਸਕਾਰ ਘੁਰੰਮ ਦਾ ਵੀ ਜ਼ਿਕਰ ਕਰਦੇ ਨੇ ਕਿ ਦਰਿਆ ਦੇ ਕੰਢੇ ਘੁਰੰਮ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਆਪਣੇ ਸਵਾਸ ਛੱਡੇ ਸਨ, ਉੱਥੇ ਅਕਾਲ ਚਲਾਣਾ ਕੀਤਾ ਹੈ। ਪਰ ਜਿਹੜੇ ਪੁਰਾਤਨ ਸਰੋਤ ਨੇ, ਜਿਵੇਂ ਭਾਈ ਮਣੀ ਸਿੰਘ ਜੀ ਦੇ ਸਰੋਤ ਨੇ, ਹੋਰ ਵੀ ਕਈ ਵਿਦਵਾਨ ਸੱਜਣ ਇਹ ਲਿਖਦੇ ਨੇ ਕਿ ਨਹੀਂ, ਉਦੋਂ ਕਰਤਾਰਪੁਰ ਦੇ ਵਿੱਚ ਹੀ ਭਾਈ ਸਾਹਿਬ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰਦੇ ਨੇ। ਤੇ ਉਸ ਸਮੇਂ ਜਿਹੜਾ ਸੰਸਕਾਰ ਕੀਤਾ ਗਿਆ ਸੀ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਪ ਕਰਦੇ ਨੇ। ਔਰ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਨੇ ਤੇ ਰਬਾਬ, ਉਹ ਉਹਨਾਂ ਦੇ ਪੁੱਤਰ ਸ਼ਹਿਜ਼ਾਦਾ ਜੀ ਨੂੰ ਦਿੱਤੀਆਂ ਗਈਆਂ ਸਨ ਕਿ ਆਪਣੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਸਾਂਭ ਕੇ ਰੱਖਣੀਆਂ ਹੈ। ਇਹਨਾਂ ਦਾਤਾਂ ਨੂੰ, ਖਾਸ ਕਰਕੇ ਜਿਹੜੀ ਰਬਾਬ ਹੈ, ਰਬਾਬ ਨੂੰ ਭਾਈ ਸ਼ਹਿਜ਼ਾਦਾ ਜੀ।